ਬੀਤੇ ਦਿਨੀਂ ਆਏ ਹੜ੍ਹ ਕਾਰਨ ਫਾਜ਼ਿਲਕਾ ਦੇ ਕਾਵਾਂਵਾਲੀ ਪੱਤਣ ਤੋਂ ਪਿੰਡ ਝੰਗੜ ਭੈਣੀ ਤੱਕ ਦਰਿਆ ਦੇ ਨਾਲ ਲੱਗਦੀ ਸੜਕ ਪੂਰੀ ਤਰ੍ਹਾਂ ਪਾਣੀ ਵਿੱਚ ਵਹਿ ਗਈ ਹੈ, ਜਿਸ ਕਾਰਨ ਬਹੁਤ ਸਾਰੇ ਲੋਕਾਂ ਦਾ ਆਪਸੀ ਸੰਪਰਕ ਟੁੱਟ ਗਿਆ ਹੈ। ਸੜਕ ਟੁੱਟ ਜਾਣ ਕਾਰਨ ਸਥਾਨਕ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਮਜਬੂਰੀ ਵਸ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਟੁੱਟੀ ਹੋਈ ਸੜਕ ਦੇ ਬਚੇ ਖੁਚੇ ਖਤਰਨਾਕ ਹਿੱਸਿਆਂ ਦੇ ਨੇੜਲੇ ਖੇਤਾਂ ਵਿੱਚ ਬਣੇ ਰੇਤ ਦੇ ਉੱਚੇ ਨੀਵੇਂ ਟਿੱਬਿਆਂ ਵਿੱਚੋਂ ਲੰਘਣ ਲਈ ਮਜਬੂਰ ਹੋ ਰਹੇ ਹਨ। ਇਸ ਦੌਰਾਨ ਉਹਨਾਂ ਦੇ ਮੋਟਰਸਾਈਕਲ ਬਹੁਤ ਮੁਸ਼ਕਲ ਨਾਲ ਗੁਜ਼ਰ ਰਹੇ ਹਨ। ਇਸ ਖਤਰਨਾਕ ਰਸਤੇ ਤੇ ਹਰ ਪਲ ਲੋਕਾਂ ਨਾਲ ਹਾਦਸੇ ਦਾ ਡਰ ਬਣਿਆ ਹੋਇਆ ਹੈ, ਕਿਉਂਕਿ ਪੈਰ ਫਿਸਲਣ ਕਾਰਨ ਕਿਸੇ ਵੀ ਵਿਅਕਤੀ ਜਾਂ ਉਹਨਾਂ ਦੇ ਮੋਟਰਸਾਈਕਲ ਦੇ ਵਗਦੇ ਦਰਿਆ ਵਿੱਚ ਡਿੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਗੰਭੀਰ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸੜਕ ਮੰਨ ਲੈ ਖੜਵੰਜਾ ਲੱਗਾ ਅੱਗੇ ਸੀ, ਮੰਨ ਲੈ ਇੱਥੇ ਸੁੱਖੀ ਲੰਘਦੇ ਸੀ। ਆਹ ਦਰਿਆ ਆਵਣ ਵਿੱਚ ਮੰਨ ਲਿਆ ਸਾਰਾ ਹੀ ਸਾਰਾ ਰਸਤਾ ਲੈ ਕੇ ਚਲਾ ਗਿਆ, ਖੜਵੰਜਾ ਹੀ ਵਿੱਚੇ ਚਲਾ ਗਿਆ ਤੇ ਰਸਤਾ ਸਾਰਾ ਢਾਹ ਕੇ ਤੇ ਫਿਰ ਉਹ ਉਹਨੇ ਸਾਰਾ ਰਸਤਾ ਗੁੱਲ ਹੋ ਚੁੱਕਾ ਹੈ। ਬੜੇ ਔਖੇ ਹੈ, ਨਹੀਂ ਲੱਗਦਾ ਮੋਟਰਸਾਈਕਲ ਆ ਲੋਕਾਂ ਦੇ ਲਵਾਣਾ ਮਣੂ ਕੋਈ ਇਹਦੇ ਗਤੀ ਜਾਂਦੇ, ਕੋਈ ਆ ਸਾਰਾ ਰੇਤਾ ਕੱਢ ਤੇ ਸੱਟਿਆ ਪਿਆ, ਨਹੀਂ ਮੋਟਰਸਾਈਕਲ ਵੀ ਨਹੀਂ ਟੱਪ ਰਿਹਾ, ਕੋਈ ਰਸਤਾ ਨਹੀਂ ਹੈ ਇੱਥੇ। ਕੋਈ ਰਿਸਕ ਨਾਲ ਆ ਲੰਘਦੇ ਪਏ, ਇਹ ਕਿਸੇ ਵਕਤ ਵੀ ਮੋਟਰਸਾਈਕਲ ਇਸ ਤਰ੍ਹਾਂ ਥੁੜਕ ਤੇ ਕਿਰੇ ਉਲਟ ਤੇ ਵਿੱਚ ਨਦੀ ਦੇ ਵਿੱਚ ਆ ਸਕਦਾ ਹੈ।
ਕੋਈ ਹਾਦਸਾ ਵੀ ਹੋ ਸਕਦਾ ਹੈ।
ਹਾਦਸਾ ਹੋ ਸਕਦਾ ਹੈ, ਬਹੁਤ ਵੱਡਾ ਹੋਏਗਾ ਜੇ ਹੋਇਆ ਵੀ ਤਾਂ। ਲਿਆ ਸਾਰਾ ਨੁਕਸਾਨ ਸਾਰਾ ਮੰਨ ਲੈ ਸਾਰੇ ਫਸਲਾਂ ਦਾ, ਇੱਥੋਂ ਹੀ ਇਹਨੇ ਰੇਤਾ ਕੱਢ ਕੇ ਸਾਰਾ ਮੰਨ ਲੈ ਇਹਦੇ ਫਸਲਾਂ ਵਾਲੇ ਪਾਸੇ ਬਰਬਾਦ ਕਰਨੇ ਕੀਤਾ ਹੈ। ਰੇਤੇ ਵਾਲੀ ਬੈਣੀ, ਚੰਗੜ ਬੈਣੀ ਇੱਕ ਨੰਬਰ, ਗੁਲਾਬਾ ਬੈਣੀ ਸਾਡੀ ਵੱਲੇ ਸ਼ਾਹ ਠਾੜ, ਇਹ ਹੀ ਰਸਤਾ ਲੱਗਦਾ ਸੀ। ਇਸੇ ਰਸਤੇ ਦੇ ਸਾਦਾ ਲਾਗਾ ਹੈਗਾ ਸੀ ਸਾਰੇ ਘਰਾਂ ਨੂੰ, ਪਿੰਡਾਂ ਨੂੰ, ਤੇ ਇਹ ਹੀ ਸਾਰਾ ਰਸਤਾ ਖੜਵੰਜਾ ਵੀ ਸਾਰਾ ਦਰਿਆ ਮੈਂ ਡੇਗ ਪਿਆ ਹੈ। ਤੇ ਇਹ ਰਸਤਾ ਸਾਨੂੰ ਬਹੁਤ ਸੂਤਰ ਹੈਗਾ ਹੈ। ਇਹ ਬਣਾਇਆ ਜਾਣਾ ਚਾਹੀਦਾ, ਜਲਦੀ ਤੋਂ ਜਲਦੀ ਇਹਨੂੰ ਤਿਆਰ ਕੀਤਾ ਜਾਵੇ। ਮੰਨ ਲੈ ਹੋਰ ਸਾਦਾ ਰਸਤਾ ਨਹੀਂ ਹੈਗਾ, ਉਧਰਲੀ ਹੈਗੀ, ਉਹ ਦੂਰ ਵਾਲੀ ਸੜਕ ਹੈ, ਉਹ ਵੀ ਸਾਰੀ ਟੁੱਟੀ ਠੱਠੀ ਪਈ ਆ। ਬਹੁਤ ਮੁਸ਼ਕਲ ਆਉਂਦੀ ਪਈ ਹੈ ਇਹਦੇ ਵਜ੍ਹਾ ਨਾਲ ਤਾਂ ਬਹੁਤ ਹੀ ਜ਼ਿਆਦਾ ਆ ਰਹੀ ਹੈ। ਉਧਰਲੀ ਮੁਸ਼ਕਲ ਹੋਰ ਹੀ ਲੰਘੀ ਖੜੀ ਹੈ। ਮੰਨ ਲੈ ਇੰਨੇ ਕੁ ਜੰਪ ਬਣੇ ਖੜੇ ਨੂੰ ਕਿਸ ਲਈ ਉਹ ਵੀ ਮੰਨ ਲੈ ਕੋਈ ਐਵੇਂ ਕਾਹਲੀ ਕਾਹਲੀ ਚ ਕਈ ਚਲੇ ਜਾਂਦੇ ਨੇ, ਕੋਈ ਟਰੈਕਟਰ ਆ ਜਾਵੇ, ਨਹੀਂ ਮੋਟਰਸਾਈਕਲ ਵੀ ਨਹੀਂ ਲੰਘ ਸਕਦਾ ਉਧਰੋਂ। ਰੇਤੇ ਵਾਲੇ ਟਰਾਲੀਆਂ ਉਹ ਟੱਪੀਆਂ ਜਾਂਦੀਆਂ ਨੂੰ, ਉਧਰੋਂ ਕਿਧਰੋਂ ਰਸਤਾ ਮਿਲ ਹੀ ਨਹੀਂ ਰਿਹਾ। ਮੰਨ ਲੈ ਮੋਟਰਸਾਈਕਲ ਤਾਂ ਕਿਸੇ ਮੰਨ ਲੈ ਹਾਲਤ 'ਚ ਨਹੀਂ ਕਿਸੇ ਹਿਸਾਬ ਨਾਲ ਚੱਲਦਾ ਪਿਆ। ਅਸੀਂ ਮੰਗ ਇਹ ਸਰਕਾਰ ਨੂੰ ਕਰਨੇ ਆ ਵੀ ਇਹਨਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਵੀ ਇਹ ਸਾਡਾ ਜਲਦੀ ਤੋਂ ਜਲਦੀ ਰਸਤਾ ਚਲਾਇਆ ਜਾਵੇ।